ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਇੱਕ ਵਾਰੀ ਪਹਾੜਾਂ ਦੇ ਵਿੱਚ ਰਹਿਣ ਵਾਲਾ ਇੱਕ ਬੱਚਾ ਆਪਣੀ ਮਾਂ ਦੇ ਨਾਲ ਲੜ ਪਿਆ। ਗੁੱਸਾ ਇਸ ਗੱਲ ਦਾ ਕਿ ਮਾਂ ਮੈਨੂੰ ਝਿੜਕਦੀ ਏ ਤੇ ਪੜ੍ਹਨ ਵਾਸਤੇ ਕਹਿੰਦੀ ਏ। ਅੰਦਰ ਖਿਆਲ ਆਇਆ, ਕਹਿੰਦਾ ਮਾਂ ਮੈਂ ਤੈਨੂੰ ਬਹੁਤ ਨਫ਼ਰਤ ਕਰਦਾ ਹਾਂ, ਮਾਂ ਮੈਂ ਤੈਨੂੰ ਬਹੁਤ ਨਫ਼ਰਤ ਕਰਦਾ ਹਾਂ। ਗੁੱਸੇ ਨਾਲ ਭਰਿਆ ਪਿਤਾ ਘਰ ਛੱਡ ਗਿਆ। ਘਰੋਂ ਜਦੋਂ ਗਿਆ ਤੇ ਬਾਹਰ ਪਹਾੜਾਂ ਦੇ ਵਿੱਚ ਚਲਾ ਗਿਆ। ਪਹਾੜਾਂ ਦੀਆਂ ਵਾਦੀਆਂ ਤੇ ਜਾ ਕੇ ਉੱਚੀ ਉੱਚੀ ਕੁਰਲਾਉਣਾ ਸ਼ੁਰੂ ਕਰ ਦਿੱਤਾ, ਮੈਂ ਤੈਨੂੰ ਨਫ਼ਰਤ ਕਰਦਾ ਹਾਂ, ਮੈਂ ਤੈਨੂੰ ਨਫ਼ਰਤ ਕਰਦਾ ਹਾਂ। ਜਦੋਂ ਇਹ ਬੋਲਿਆ ਤੇ ਜਿਹੜੀ ਪਹਾੜਾਂ ਦੀ ਗੂੰਜ ਹੁੰਦੀ ਆਪਾਂ ਸਮਝਦੇ ਹਾਂ, ਉਹ ਗੂੰਜ ਉਹਨੂੰ ਵਾਪਸ ਸੁਣਾਈ ਦੇਵੇ। ਡਰ ਗਿਆ, ਪਹਿਲੀ ਵਾਰੀ ਸੁਣਿਆ ਸੀਗਾ। ਜਦੋਂ ਵਾਪਸ ਆਇਆ ਤੇ ਸੁਰੱਖਿਅਤ ਥਾਂ ਚਾਹੀਦੀ ਏ, ਮਾਂ ਤੋਂ ਸੁਰੱਖਿਅਤ ਕੋਈ ਨਹੀਂ ਹੋ ਸਕਦਾ। ਮਾਂ ਦੀ ਗੋਦ ਵਿੱਚ ਆਇਆ। ਮਾਂ, ਪਹਾੜਾਂ ਦੇ ਵਿੱਚ ਇੱਕ ਬਹੁਤ ਭੈੜਾ ਮੁੰਡਾ ਰਹਿੰਦਾ ਆ ਜਿਹੜਾ ਕਹਿੰਦਾ ਮੈਂ ਤੈਨੂੰ ਨਫ਼ਰਤ ਕਰਦਾ, ਮੈਂ ਤੈਨੂੰ ਨਫ਼ਰਤ ਕਰਦਾ। ਮਾਂ ਸਮਝ ਗਈ ਕਿ ਇਹਨੇ ਕੀ ਮਹਿਸੂਸ ਕੀਤਾ। ਮਾਂ ਕਹਿੰਦੀ ਪੁੱਤ ਇਸ ਤਰ੍ਹਾਂ ਕਰ, ਤੂੰ ਪਹਾੜ ਤੇ ਦੁਬਾਰਾ ਫਿਰ ਜਾ, ਫਿਰ ਉੱਚੀ ਉੱਚੀ ਬੋਲ ਮੈਂ ਤੈਨੂੰ ਪਿਆਰ ਕਰਦਾ, ਮੈਂ ਤੈਨੂੰ ਪਿਆਰ ਕਰਦਾ। ਉਹਦਾ ਸੁਭਾਅ ਬਦਲ ਜਾਏਗਾ, ਤੈਨੂੰ ਪਿਆਰ ਕਰੇਗਾ। ਉਹ ਫਿਰ ਜਦੋਂ ਪਹਾੜ ਦੇ ਵਿੱਚ ਗਿਆ, ਉਹਨੂੰ ਉੱਚੀ ਬੋਲਿਆ ਮੈਂ ਤੈਨੂੰ ਪਿਆਰ ਕਰਦਾ ਹਾਂ। ਆਵਾਜ਼ ਫਿਰ ਦੁਬਾਰਾ ਪਰਤ ਕੇ ਆਈ। ਫਿਰ ਦੁਬਾਰਾ ਬੋਲਿਆ ਮੈਂ ਤੈਨੂੰ ਪਿਆਰ ਕਰਦਾ, ਆਵਾਜ਼ ਫਿਰ ਪਰਤ ਕੇ ਆਈ। ਜਦੋਂ ਇਸ ਤਰ੍ਹਾਂ ਦੁਬਾਰਾ ਆਵਾਜ਼ਾਂ ਸੁਣੀਆਂ ਨਾ, ਮਾਂ ਦੇ ਜਾ ਕੇ ਗਲੇ ਲੱਗਾ, ਮਾਂ ਸੱਚੀ ਉਹ ਮੈਂ ਉਹਨੂੰ ਪਿਆਰ ਕੀਤਾ, ਹੁਣ ਮੈਨੂੰ ਪਿਆਰ ਕਰਨ ਲੱਗ ਪਿਆ ਆ। ਅਸਲ ਵਿੱਚ ਮੇਰੀ ਤੁਹਾਡੀ ਕਹਾਣੀ ਇਹੀ ਹੈ, ਜ਼ਿੰਦਗੀ ਵਿੱਚ ਇੱਕ ਗੂੰਜ ਪਈ ਹੈ ਜਿਹੜੀ ਸਾਡੇ ਅੰਦਰੋਂ ਨਿਕਲੀ ਹੈ, ਸਾਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਵਾਪਸ ਪਰਤ ਕੇ ਮਿਲਣੀ ਹੀ ਮਿਲਣੀ ਹੈ। ਇਸ ਲਈ ਜ਼ਿੰਦਗੀ ਦੇ ਵਿੱਚ ਜੋ ਵੀ ਕਰਮ ਕਰਦੇ ਹਾਂ, ਸੁਚੇਤ ਹੋ ਕੇ ਧਿਆਨ ਨਾਲ ਕਰੀਏ।